ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਥੀਓ ਸਾਥੀਓ ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਸਾਥੀਓ, ਤੁਹਾਨੂੰ ਪਤਾ ਹੈ ਆਪਾਂ ਲਗਾਤਾਰ ਆਪਣੇ ਸੰਘਰਸ਼ ਨੂੰ ਲੈ ਕੇ, ਆਪਣੀਆਂ ਮਾਸਟਰ ਕੇਡਰ ਦੀਆਂ ਮੰਗਾਂ ਨੂੰ ਲੈ ਕੇ, ਪਚਵੰਜਾ ਪਰਸੈਂਟ ਦੀ ਮੰਗ ਨੂੰ ਲੈ ਕੇ, ਉਮਰ ਹੱਦ ਦੀ ਮੰਗ ਨੂੰ ਲੈ ਕੇ, ਚਾਹੇ ਆਪਾਂ ਲੈਕਚਰਰ ਦੀ ਭਰਤੀ ਨੂੰ ਲੈ ਕੇ, ਸਾਰੇ ਵਿਸ਼ਿਆਂ ਦੀ ਨੂੰ ਲੈ ਕੇ ਆਪਾਂ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਵਿੱਢਿਆ ਹੋਇਆ। ਤੁਹਾਨੂੰ ਵੀ ਪਤਾ ਹੈ ਲਗਾਤਾਰ ਸੰਘਰਸ਼ ਤੋਂ ਬਗੈਰ ਸਰਕਾਰ ਕੁਝ ਨਹੀਂ ਦੇਣ ਵਾਲੀ। ਤੁਸੀਂ ਵੀ ਦੇਖਿਆ ਲਗਾਤਾਰ ਕਿਵੇਂ ਆਪਣੇ ਐਕਸ਼ਨ ਦੋ ਤਿੰਨ ਲਗਾਤਾਰ ਵਧੀਆ ਹੋ ਨਿਬੜਿਆ। ਸਰਕਾਰ ਵੀ ਕਿਤੇ ਨਾ ਕਿਤੇ ਆਪਣੇ ਤੋਂ ਮੀਟਿੰਗਾਂ ਤੋਂ ਭੱਜੀ ਹੈ। ਮੀਟਿੰਗਾਂ ਤੋਂ ਭੱਜਣ ਦਾ ਕਾਰਨ ਇਹ ਹੈ ਵੀ ਅਜੇ ਹਾਲੇ ਆਪਣਾ ਪ੍ਰਪੋਜ਼ਲ ਸਰਕਾਰ ਕੋਲ ਨਹੀਂ ਹੈਗਾ। ਸਰਕਾਰ ਕੋਲ ਕਦੋਂ ਆਊਗਾ? ਜਦੋਂ ਆਪਾਂ ਹੋਰ ਥੋੜ੍ਹਾ ਪ੍ਰੈਸ਼ਰ ਬਣਾਉਂਗੇ, ਤੁਸੀਂ ਸਾਰੇ ਸਾਥੀ ਬਿਲਕੁਲ ਉਸ ਧਰਨੇ ਦਾ ਹਿੱਸਾ ਬਣੋਗੇ। ਤਾਂ ਸਾਥੀਓ, ਬਹੁਤ ਵਧੀਆ ਹੁੰਗਾਰਾ ਮਿਲਿਆ ਅਨੰਦਪੁਰ ਸਾਹਿਬ ਦਾ, ਬਹੁਤ ਵਧੀਆ ਵੱਡੇ ਪੱਧਰ ਤੇ ਲੋਕ ਨਿਕਲਣ ਦੀ ਸੋਚ ਰਿਹਾ। ਤਾਂ ਤੁਸੀਂ ਜਿਹੜੇ ਸਾਥੀ ਬਿਲਕੁਲ ਤਿਆਰ ਨਹੀਂ, ਉਹ ਆਪਣੇ ਆਪਣੇ ਸਾਰੇ ਸਾਥੀ ਨਾਂ ਲਿਖਾਉਣ, ਸਾਰੇ ਅਨੰਦਪੁਰ ਸਾਹਿਬ ਪਹੁੰਚਣ। ਗਿਆਰਾਂ ਤਰੀਕ ਨੂੰ ਆਪਣਾ ਗਿਆਰਾਂ ਮਈ ਦਾ ਜਿਹੜਾ ਆਪਾਂ ਧਰਨਾ ਉਲੀਕਾ, ਸਰਦਾਰ ਹਰਜੋਤ ਸਿੰਘ ਬੈਂਸ ਜਿਹੜਾ ਸਿੱਖਿਆ ਮੰਤਰੀ ਪੰਜਾਬ ਹੈ, ਉਹਦੀ ਕੋਠੀ ਦਾ ਘਿਰਾਓ ਕੀਤਾ ਜਾਵੇਗਾ ਗੰਭੀਰਪੁਰ ਵਿਖੇ। ਤਾਂ ਸਾਥੀਓ, ਸਾਰਿਆਂ ਨੇ ਉੱਥੇ ਪਹੁੰਚਣਾ ਹੈ ਅਨੰਦਪੁਰ ਸਾਹਿਬ। ਤਾਂ ਜੇ ਕੋਈ ਪਹਿਲਾਂ ਜਾਣਾ ਚਾਹੁੰਦਾ ਹੈ ਤਾਂ ਇੱਕ ਦਿਨ ਪਹਿਲਾਂ ਵੀ ਪਹੁੰਚ ਸਕਦਾ ਹੈ ਗੁਰਦੁਆਰੇ, ਗੁਰੂ ਘਰ ਵਿੱਚ ਰਹਿਣ ਦੀ ਬਹੁਤ ਵਧੀਆ ਜਗ੍ਹਾ ਹੈਗੀ। ਤਾਂ ਲੇਟ ਨਹੀਂ ਹੋਣਾ, ਸਾਰਿਆਂ ਨੇ ਪਹੁੰਚਣਾ ਗਿਆਰਾਂ ਵਜੇ, ਸਾਰਿਆਂ ਨੇ ਲਗਭਗ ਤੁਸੀਂ ਪਹੁੰਚ ਜਾਣਾ ਹੈ। ਧਰਨਾ ਮੁਲਤਵੀ ਨਹੀਂ ਹੋਵੇਗਾ, ਤੁਸੀਂ ਸਾਰਿਆਂ ਨੇ ਪਹੁੰਚਣਾ ਹੈ। ਤੇ ਤੁਸੀਂ ਇਹ ਧਿਆਨ ਰੱਖਣਾ ਹੈ, ਇਸ ਵਾਰ ਵੱਡੇ ਪੱਧਰ ਤੇ ਘਰੋਂ ਨਿਕਲਣਾ, ਆਪਣਾ ਪਰਿਵਾਰ ਲੈ ਕੇ ਨਿਕਲਣਾ ਹੈ। ਮੈਂ ਤੁਹਾਨੂੰ ਬਹੁਤ ਵੱਡੇ ਪੱਧਰ ਤੇ ਲਗਾਤਾਰ ਅਪੀਲਾਂ ਕਰਦਾ ਰਿਹਾ, ਪਰ ਹੁਣ ਵੀ ਤੁਸੀਂ ਉਸ ਅਪੀਲ ਨੂੰ ਸਵੀਕਾਰ ਕਰੋ। ਵੱਡੇ ਪੱਧਰ ਤੇ ਤੁਸੀਂ ਘਰੋਂ ਨਿਕਲੋ, ਅਨੰਦਪੁਰ ਸਾਹਿਬ ਪਹੁੰਚੋ ਗਿਆਰਾਂ ਮਈ ਨੂੰ ਗਿਆਰਾਂ ਵਜੇ ਤੁਸੀਂ ਹਰ ਹਾਲਤ 'ਚ ਉੱਥੇ ਪਹੁੰਚਣਾ, ਲੇਟ ਨਹੀਂ ਕਰਨੀ। ਸਿੱਖਿਆ ਮੰਤਰੀ ਦਾ ਜਿਹੜਾ ਲਗਾਤਾਰ ਆਪਾਂ ਜਿਹੜੇ ਆਪਾਂ ਨੂੰ ਲਾਰੇ ਦਿੱਤੇ ਆ, ਮਿੱਠੀਆਂ ਗੋਲੀਆਂ ਦਿੱਤੀਆਂ, ਉਹਦਾ ਜਲੂਸ ਕੱਢੀਏ ਆਪਾਂ, ਲਗਾਤਾਰ ਉਹਦੇ ਘਰ ਘੇਰੀਏ, ਉਹਦੀ ਕੋਠੀ ਘੇਰੀਏ, ਉਹਨੂੰ ਪਤਾ ਚੱਲੇ ਵੀ ਲਗਾਤਾਰ ਤਿੰਨ ਸਾਲਾਂ ਤੋਂ ਜਿਹੜਾ ਇਹਨਾਂ ਦੀ ਲਗਾਤਾਰ ਅਸੀਂ ਕਿਹਾ ਵੀ ਤੁਹਾਡੀ ਭਰਤੀ ਹਰ ਸਾਲ ਦਿੱਤੀ ਜਾਊਗੀ, ਤਿੰਨ ਸਾਲ ਗੁਜ਼ਰਿਆ, ਤਿੰਨ ਸਾਲ 'ਚ ਇੱਕ ਭਰਤੀ ਨਹੀਂ ਨਿਕਲੀ ਇਹਨਾਂ ਦੀ, ਇੱਕ ਐਡਵਰਟਾਈਜ਼ਮੈਂਟ ਨਹੀਂ ਕੱਢੀ ਇਹਨਾਂ ਨੇ। ਤਾਂ ਤੁਹਾਨੂੰ ਅਪੀਲ ਹੈ, ਇਹ ਆਪਾਂ ਆਪਣੀਆਂ ਜਿਹੜੀਆਂ ਪਿਛਲੀਆਂ ਸਰਕਾਰਾਂ ਦੀ ਭਰਤੀਆਂ ਇਹ ਗਿਣਾਉਣ ਲੱਗੇ ਹੋਏ ਆ, ਉਹ ਸਰਕਾਰ ਉਹਨਾਂ ਇਹਨਾਂ ਦੀਆਂ ਭਰਤੀਆਂ ਨਹੀਂ ਹੈਗੀਆਂ, ਉਹ ਪਿਛਲੀ ਸਰਕਾਰਾਂ ਦੀਆਂ। ਤੁਸੀਂ ਆਪਣਾ ਐਡਵਰਟਾਈਜ਼ਮੈਂਟ ਜਾਰੀ ਕਰੋ। ਵੱਡੇ ਪੱਧਰ ਤੇ ਮਾਸਟਰ ਕੇਡਰ ਦੀਆਂ, ਲੈਕਚਰਰ ਦੀਆਂ ਭਰਤੀਆਂ ਖਾਲੀ ਹੈ।
ਪਚਵੰਜਾ ਪਰਸੈਂਟ ਸ਼ਰਤ ਨੂੰ ਰੱਦ ਕਰਕੇ, ਇਹ ਤੁਸੀਂ ਜਿਹੜੀ ਬੇਤੁਕੀ ਸ਼ਰਤ ਰੱਖੀ ਹੈ, ਇਹਨੂੰ ਰੱਦ ਕਰਕੇ ਮਾਸਟਰ ਕੇਡਰ ਦੀ, ਲੈਕਚਰਰ ਦੀ ਭਰਤੀ ਉਮਰ ਹੱਦ ਦਾ ਜਿਹੜਾ ਤਿੰਨ ਸਾਲ ਦਾ ਤੁਸੀਂ ਲੋਕਾਂ ਨੂੰ ਜੋੜਿਆ, ਉਹ ਪੂਰਾ ਕਰੋ ਉਹਨਾਂ ਦਾ ਖਮਿਆਜਾ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਇਹ ਸਰਕਾਰ ਜਿਹੜੀ ਅੰਨ੍ਹੀ ਤੇ ਗੋ ਬੋਲੀ, ਇਹ ਜਿਹੜੀ ਬੈਠੀ ਲਗਾਤਾਰ ਆਪਾਂ ਨੂੰ ਲਾਰੇ ਤੇ ਲਾਰਾ ਲਾ ਕੇ ਰੱਖਿਆ ਹੋਇਆ, ਤਾਂ ਤੁਸੀਂ ਸਾਰੇ ਪਹੁੰਚੋ। ਲਗਾਤਾਰ ਤੁਹਾਨੂੰ ਅਪੀਲਾਂ ਕਰਦੇ ਰਹੇ ਹਾਂ। ਬਿਲਕੁਲ ਐਸ ਪਰ ਇਸ ਵਾਰ ਜਿਹੜਾ ਆਪਣਾ ਗਿਆਰਾਂ ਮਈ ਦਾ ਧਰਨਾ ਹੈ, ਬਹੁਤ ਵਧੀਆ ਰਿਸਪੌਂਸ ਮਿਲਿਆ, ਚੰਗਾ। ਸਾਥੀ ਬਹੁਤ ਸਾਥੀਆਂ ਦੇ ਮੈਸੇਜ ਫੋਨ ਆ ਰਹੇ ਆ ਵੀ ਅਸੀਂ ਪਹੁੰਚ ਰਹੇ ਹਾਂ ਤੇ ਧਰਨਾ ਮੁਲਤਵੀ ਨਹੀਂ ਹੋਊਗਾ। ਤੇ ਇੱਕ ਤੁਹਾਨੂੰ ਮੈਂ ਹੋਰ ਅਪੀਲ ਕਰਦਾ ਵੀ ਫੰਡ ਦੀ ਵੱਡੇ ਪੱਧਰ ਤੇ ਲੋੜ ਹੁੰਦੀ ਹੈ, ਤੁਹਾਨੂੰ ਵੀ ਪਤਾ ਹੈ, ਤੇ ਤੁਸੀਂ ਫੰਡ ਦਾ ਸਹਿਯੋਗ ਕਰੋ। ਚੁਰਾਨਵੇਂ ਛੇ ਸੌ ਬਿਆਲੀ ਤਿਰਾਸੀ ਤਿੰਨ ਇਕਿਆਸੀ। ਸਾਥੀਓ, ਤੁਸੀਂ ਫੰਡ ਜਿਹੜੇ ਘਰਾਂ ਦੇ ਵਿੱਚ ਬੈਠ ਕੇ ਤਿਆਰੀਆਂ ਡਟੇ ਹੋਏ ਆ, ਤਾਂ ਤੁਸੀਂ ਘੱਟੋ ਘੱਟ ਫੰਡ ਦਾ ਸਹਿਯੋਗ ਕਰੋ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਥੀ ਜਾਣਾ ਚਾਹੁੰਦੇ ਆ, ਬੱਸ ਦਾ ਰੂਟ ਕੱਲ੍ਹ ਪਾ ਦਿੱਤਾ ਗਿਆ ਸੀ, ਜਿੱਥੋਂ ਵੀ ਕੋਈ ਗੱਡੀ ਬੱਸ ਚੱਲੂਗੀ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤਾ ਜਾਊਗਾ। ਤਾਂ ਸਾਥੀਓ, ਤੁਸੀਂ ਸਾਰਿਆਂ ਨੇ ਪਹੁੰਚਣਾ, ਤਾਂ ਫੰਡ ਦੀ ਹੈਲਪ ਸਾਰਿਆਂ ਨੇ ਕਰਨੀ ਹੈ। ਜਿੱਥੇ ਵੀ ਕੋਈ ਬੈਠਾ, ਇਹ ਨਹੀਂ ਸੋਚਣਾ ਵੀ ਵੇਖੋ ਫੰਡ ਬਗੈਰ ਕੋਈ ਕੁਛ ਨਹੀਂ ਹੋਣ ਵਾਲਾ। ਤੁਸੀਂ ਲਗਾਤਾਰ ਪਹਿਲਾਂ ਵਧੀਆ ਦੋ ਤਿੰਨ ਵਾਰ ਵਧੀਆ ਫੰਡ ਦਿੱਤਾ, ਦਸ ਬਾਰਾਂ ਚੌਦਾਂ ਦਿਨ ਹੋਇਆ ਸੀ, ਤਾਂ ਵਧੀਆ ਤੁਹਾਡੇ ਫੰਡ ਦਾ ਕਿਤੇ ਨਾ ਕਿਤੇ ਐਡਜਸਟਮੈਂਟ ਹੋਈ ਹੈ। ਤਾਂ ਤੁਸੀਂ ਹੁਣ ਵੀ ਉਮੀਦ ਹੈ ਤੁਸੀਂ ਇਸ ਵਾਰ ਸਹਿਯੋਗ ਕਰੋਗੇ ਸਾਰੇ। ਤਾਂ ਮੈਂ ਤੁਹਾਨੂੰ ਅਪੀਲ ਕਰਦਾ, ਆਓ ਆਪਾਂ ਗਿਆਰਾਂ ਮਈ ਨੂੰ ਸਿੱਖਿਆ ਮੰਤਰੀ ਦੀ ਕੋਠੀ ਦਾ ਘਿਰਾਓ ਕਰੀਏ ਤੇ ਇਹਦਾ ਜਲੂਸ ਕੱਢੀਏ ਵੀ ਜਿਹੜੇ ਤਿੰਨ ਸਾਲਾਂ ਤੋਂ ਭਰਤੀਆਂ ਕਹਿਣ ਵਾਲਾ, ਹਰ ਸਾਲ ਭਰਤੀ ਦੇਣ ਵਾਲਾ ਕਿੱਥੇ ਹੈ ਤੁਹਾਡਾ ਬਿਆਨ, ਕਿੱਥੇ ਤੁਸੀਂ ਸੁੱਟੀਆਂ। ਤਾਂ ਸਾਥੀਓ, ਉੱਨੀ ਸੌ ਸਤਾਨਵੇਂ ਬਾਨਵੇਂ ਸਤਾਨਵੇਂ ਦਾ ਜਿਹੜਾ ਬੈਚ ਸੀ ਉਹ ਰਿਟਾਇਰਮੈਂਟ ਹੋ ਚੁੱਕਿਆ, ਉਹ ਵੀ ਭਰਤੀ ਖਾਲੀ ਹੈ। ਅੱਠ ਹਜ਼ਾਰ ਪਹਿਲਾਂ ਵੀ ਖਾਲੀ ਹੈ, ਪ੍ਰਮੋਸ਼ਨਾਂ ਹੋਈਆਂ, ਵੱਡੇ ਪੱਧਰ 'ਤੇ ਮਾਸਟਰ ਕੇਡਰ ਦੀ ਭਰਤੀ ਖਾਲੀ ਹੈ। ਤਾਂ ਤੁਸੀਂ ਘਰੋਂ ਨਿਕਲੋ ਤੇ ਆਪਾਂ ਵਧੀਆ ਭਰਤੀ ਲਵਾਂਗੇ। ਤਾਂ ਮੈਂ ਸਾਥੀਓ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਪੰਜਾਬ। ਆਓ ਆਪਾਂ ਸਿੱਖਿਆ ਮੰਤਰੀ ਦੀਆਂ ਨਲਾਇਕੀਆਂ ਨੂੰ ਆਪਾਂ ਉਜਾਗਰ ਕਰੀਏ। ਧੰਨਵਾਦ ਸਰ।